Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਹੀਂ ਹੋਤ ਕੁਛ ਦੋ ਬਾਰਾ, ਕਰਨਾ ਹਾਰ ਨਾ ਭੂਲਨ ਹਾਰਾ। ਕੁਦਰਤ ਦੇ ਕਾਨੂੰਨ, ਵਾਹਿਗੁਰੂ ਦੇ ਬਣਾਏ ਕਾਨੂੰਨ ਅਟਲ ਹਨ, ਇੱਕੋ ਵਾਰੀ ਬਣ ਚੁੱਕੇ ਹਨ, ਇਹਨਾਂ ਵਿੱਚ ਕਦੀ ਤਬਦੀਲੀ ਨਹੀਂ ਆ ਸਕਦੀ ਅਤੇ ਜੋ ਅਵਤਾਰ ਪੈਗੰਬਰ ਵਾਹਿਗੁਰੂ ਨੂੰ ਨਹੀਂ ਸਮਝਦੇ, ਉਸ ਦੇ ਸੁਭਾਅ ਤੋਂ ਵਾਕਿਫ ਨਹੀਂ ਹੁੰਦੇ, ਇਹਨਾਂ ਨਿਯਮਾਂ ਨੂੰ ਤੋੜ ਦਿੰਦੇ ਹਨ, ਕਿਉਂਕਿ ਬੰਦਗੀ ਕਰਨ ਵਾਲੇ ਪੁਰਸ਼ਾਂ ਨੂੰ ਉੱਚੇ ਆਤਮਿਕ ਅਸੂਲਾਂ ਦਾ ਗਿਆਨ ਸੁਭਾਵਿਕ ਹੁੰਦਾ ਰਹਿੰਦਾ ਹੈ। ਜਿਉਂ-ਜਿਉਂ ਉਹਨਾਂ ਦੇ ਭੁਲੇਖੇ ਦੀ ਅੱਖ ਖੁੱਲਦੀ ਹੈ, ਤਿਉਂ-ਤਿਉਂ ਆਪਣੇ ਅੰਦਰ ਆਤਮਿਕ ਸ਼ਕਤੀਆਂ ਮਹਿਸੂਸ ਕਰਦੇ ਜਾਂਦੇ ਹਨ ਅਤੇ ਇੱਕ ਐਸੀ ਅਵਸਥਾ ਵਿੱਚ ਪਹੁੰਚ ਜਾਂਦੇ ਹਨ ਜਿੱਥੇ ਰਿੱਧੀਆਂ ਸਿੱਧੀਆਂ ਨੂੰ ਆਪਣਾ ਹੱਥ ਬੰਨੀ ਗੁਲਾਮ ਦੇਖਦੇ ਹਨ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮਹਿਲ ਪਾਵੈ। ਸਿਮਰਨ ਕਰਨ ਵਾਲਿਆਂ ਕੋਲ ਬੜੀਆਂ ਬੜੀਆਂ ਕਰਾਮਾਤਾਂ ਕਰਨ ਦੀ ਸਮਰੱਥਾ ਹਾਸਲ ਹੋ ਜਾਂਦੀ ਹੈ, ਪਰ ਗੁਰੂ ਘਰਾਂ ਵਿੱਚ ਇਹਨਾਂ ਤਾਕਤਾਂ ਵੱਲ ਵਧੇਰੇ ਧਿਆਨ ਦੇਣਾ, ਇਹਨਾਂ ਨਾਲ ਮੋਹ ਪਾਉਣ ਤੋਂ ਵਰਜਿਆ ਗਿਆ ਹੈ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਸਾਡੀ ਅੱਜ ਦੀ ਇੱਕ ਐਸੇ ਹੀ ਪੀਰ ਦੀ ਸਾਖੀ, ਜਿਸ ਨੂੰ ਰਿੱਧੀਆਂ ਸਿੱਧੀਆਂ ਹਾਸਲ ਸਨ ਅਤੇ ਉਸ ਦੇ ਰੱਬ ਦੇ ਭਾਣੇ ਨੂੰ ਨਾ ਸਮਝਦਿਆਂ ਹੋਇਆਂ ਕੁਝ ਐਸੀਆਂ ਹੀ ਕਰਾਮਾਤਾਂ ਕੀਤੀਆਂ ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਕਿਸ ਤਰ੍ਹਾਂ ਵਰਜਿਆ ਅਤੇ ਉਸ ਨੂੰ ਸਮੱਤ ਬਖਸ਼ੀ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਸਹਿਤ ਸਿੰਧ ਦੇਸ਼ ਵਿੱਚ ਉੱਚ ਦੇ ਬਾਹਰ ਜਾ ਡੇਰਾ ਕੀਤਾ। ਜਦ ਸਵੇਰ ਹੋਈ ਤਾਂ ਗੁਰੂ ਜੀ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਜਦ ਗੁਰੂ ਜੀ ਨੇ ਗੁਰਮੁਖ ਨਾਨਕ ਗੁਰਮੁਖ ਵੇਦਕ ਪਾਠ ਪੜ੍ਹਿਆ ਤਾਂ ਇੱਕ ਸਿੰਧੀ ਨੇ ਸੁਣ ਕੇ ਆਪਣੇ ਪੀਰ ਨੂੰ ਜਾ ਕੇ ਦੱਸਿਆ ਕਿ ਇੱਕ ਫਕੀਰ ਬਾਹਰ ਬੈਠਾ ਕੁਝ ਪੜ੍ਹ ਰਿਹਾ ਸੀ ਅਤੇ ਕਹਿੰਦਾ ਸੀ, ਗੁਰਮੁਖ ਨਾਨਕ ਗੁਰਮੁਖ ਵੇਦਕ, ਪਰ ਮੈਨੂੰ ਇਸ ਦੀ ਸਮਝ ਨਹੀਂ ਆਈ ਕਿ ਇਸ ਦੇ ਕੀ ਅਰਥ ਹਨ। ਤਾਂ ਪੀਰ ਨੇ ਕਿਹਾ, ਮੈਨੂੰ ਉਸ ਫਕੀਰ ਦੇ ਦਰਸ਼ਨ ਕਰਾਓ। ਉਸ ਆਦਮੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੇਰਾ ਪੀਰ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਆਪ ਕਿਰਪਾ ਕਰਕੇ ਮੇਰੇ ਨਾਲ ਚੱਲੋ। ਤਾਂ ਗੁਰੂ ਜੀ ਉਸ ਦੇ ਨਾਲ ਪੀਰ ਪਾਸ ਚਲੇ ਗਏ। ਅੱਗੋਂ ਪੀਰ ਨੇ ਉੱਠ ਕੇ ਦਸਤਬੋਸੀ ਕਰਕੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਬਿਠਾ ਕੇ ਪੁੱਛਿਆ ਕਿ ਖੁਦਾ ਵਾਸਤੇ ਸੱਚ ਦੱਸੋ, ਦਰਗਾਹ ਵਿੱਚ ਜੀਵਾਂ ਨਾਲ ਕੀ ਬੀਤਦਾ ਹੈ? ਗੁਰੂ ਜੀ ਨੇ ਕਿਹਾ, ਪੀਰ ਜੀ, ਜਿਹੜੇ ਇੱਥੇ ਤਨ ਮਨ ਕਰਕੇ ਸੱਚੇ ਰਹਿੰਦੇ ਹਨ, ਉਹ ਦਰਗਾਹ ਵਿੱਚ ਜਾ ਕੇ ਆਦਰ ਪਾਉਂਦੇ ਹਨ। ਭੇਖੀਆਂ ਅਤੇ ਪਖੰਡੀਆਂ ਨੂੰ ਦਰਗਾਹ ਵਿੱਚ ਥਾਂ ਨਹੀਂ ਮਿਲਦੀ ਅਤੇ ਉਹ ਜੰਮਦੇ ਮਰਦੇ ਅਤੇ ਦੁੱਖ ਹੀ ਪਾਉਂਦੇ ਹਨ। ਸਿੰਧੀ ਪੁਰਸ਼ ਨੇ ਕਿਹਾ, ਪੀਰ ਜੀ, ਤੁਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗ ਗਏ ਹੋ, ਮੇਰਾ ਮਨੋਰਥ ਪੂਰਾ ਨਹੀਂ ਹੋਇਆ। ਤਾਂ ਪੀਰ ਨੇ ਗੁਰੂ ਜੀ ਨੇ ਕਿਹਾ, ਇਸ ਨੂੰ ਜਿਹੜੇ ਬਚਨ ਤੁਸੀਂ ਬੋਲੇ ਉਹਨਾਂ ਦੇ ਅਰਥ ਦੱਸੋ। ਗੁਰੂ ਜੀ ਨੇ ਕਿਹਾ, ਪੀਰ, ਜੇ ਤੁਸੀਂ ਇਸ ਨੂੰ ਅਰਥ ਦੱਸੋਗੇ ਤਾਂ ਇਸ ਦੀ ਤਸੱਲੀ ਹੋ ਜਾਵੇਗੀ, ਕਿਉਂਕਿ ਤੁਸੀਂ ਇਸ ਦੇ ਪੀਰ ਹੋ, ਇਸ ਕਰਕੇ ਤੁਸੀਂ ਇਸ ਨੂੰ ਅਰਥ ਦੱਸੋ। ਜਦ ਪੀਰ ਨੇ ਕਿਹਾ ਕਿ ਮੈਨੂੰ ਇਸ ਦੇ ਅਰਥ ਨਹੀਂ ਆਉਂਦੇ, ਤਾਂ ਗੁਰੂ ਜੀ ਨੇ ਕਿਹਾ, ਜਦ ਤੁਸੀਂ ਮੱਕੇ ਜਾਓਗੇ ਤਾਂ ਉੱਥੇ ਤੁਹਾਡੀ ਨਿਸ਼ਾ ਹੋ ਜਾਵੇਗੀ। ਪੀਰ ਨੇ ਕਿਹਾ, ਮੈਂ ਹੁਣੇ ਹੀ ਮੱਕੇ ਜਾਂਦਾ ਹਾਂ, ਤੁਸਾਂ ਤਦ ਤੱਕ ਇੱਥੇ ਹੀ ਠਹਿਰਨਾ।
ਪੀਰ ਜਲਾਲ ਗੁਰੂ ਜੀ ਨੂੰ ਆਪਣੇ ਅਸਥਾਨ ਤੇ ਛੱਡ ਕੇ ਆਪ ਜਹਾਜ਼ ਤੇ ਚੜ੍ਹ ਕੇ ਮੱਕੇ ਨੂੰ ਹੱਜ ਕਰਨ ਵਾਸਤੇ ਚੱਲ ਪਿਆ। ਸਮੁੰਦਰ ਵਿੱਚ ਜਹਾਜ਼ ਚੱਲਦਾ ਚੱਲਦਾ ਇੱਕ ਪਹਾੜ ਦੇ ਪਾਸ ਜਾ ਖੜਾ ਹੋਇਆ। ਪੀਰ ਜਹਾਜ਼ ਤੋਂ ਉਤਰ ਕੇ ਜਦ ਪਹਾੜ ਵੇਖਣ ਗਿਆ, ਪਰ ਉੱਥੇ ਆਦਮੀ ਕੋਈ ਨਹੀਂ ਸੀ, ਜਿਸ ਕਰਕੇ ਫਿਰ ਉਹ ਮੁੜ ਕੇ ਸਮੁੰਦਰ ਦੇ ਕਿਨਾਰੇ ਆਣ ਬੈਠਾ। ਤਦ ਉਸਨੇ ਵੇਖਿਆ ਕਿ ਇੱਕ ਜਹਾਜ਼ ਸਮੁੰਦਰ ਵਿੱਚ ਡੁੱਬਣ ਲੱਗਾ ਹੈ, ਜਿਸ ਕਰਕੇ ਬਹੁਤ ਚੀਕ ਚਿਹਾੜਾ ਪੈ ਰਿਹਾ ਹੈ। ਪੀਰ ਨੇ ਇਹ ਵੇਖ ਕੇ ਖੁਦਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਖੁਦਾ, ਇਹ ਲੋਕ ਪੁੱਤਰ ਧੀਆਂ ਪਰਿਵਾਰਾਂ ਨੂੰ ਛੱਡ ਕੇ ਦੇਸ਼ਾਂ ਵਿਦੇਸ਼ਾਂ ਤੋਂ ਵਪਾਰ ਕਰਨ ਆਏ ਹਨ, ਇਹਨਾਂ ਨੂੰ ਕਿਉਂ ਡੋਬਣ ਲੱਗਾ ਹੈ? ਇਹਨਾਂ ਨੂੰ ਬਚਾ ਲੈ। ਪੀਰ ਦੇ ਇਸ ਤਰ੍ਹਾਂ ਕਹਿਣ ਨਾਲ ਜਹਾਜ਼ ਡੁੱਬਣ ਤੋਂ ਬਚ ਗਿਆ। ਜਦ ਦਿਨ ਬੀਤ ਗਿਆ ਅਤੇ ਰਾਤ ਪੈ ਗਈ ਤਾਂ ਪੀਰ ਉਹਨਾਂ ਸੁੰਦਰ ਮੰਦਰਾਂ ਵਿੱਚ ਆਰਾਮ ਕਰਨ ਵਾਸਤੇ ਚਲਾ ਗਿਆ। ਉਸਨੇ ਵੇਖਿਆ ਅੱਗੇ ਉੱਥੇ ਸੰਤ ਬੈਠੇ ਹੋਏ ਸਨ। ਇਹ ਵੀ ਚੁੱਪ ਕਰਕੇ ਸੰਤ ਦੇ ਪਾਸ ਬੈਠ ਗਿਆ। ਥੋੜੇ ਸਮੇਂ ਬਾਅਦ ਉਹਨਾਂ ਸੰਤਾਂ ਨੂੰ ਲੱਗੇ ਲਗਾਏ ਭੋਜਨ ਦਾ ਥਾਲ ਆ ਗਿਆ, ਪਰ ਇਸ ਨੂੰ ਕੋਈ ਭੋਜਨ ਦਾ ਥਾਲ ਨਾ ਆਇਆ। ਤਾਂ ਉਹਨਾਂ ਵਿੱਚੋਂ ਇੱਕ ਸੰਤ ਨੇ ਉੱਠ ਕੇ ਆਪਣੇ ਮਹੰਤ ਜੀ ਨੂੰ ਜਾ ਕੇ ਦੱਸਿਆ ਕਿ ਸਾਡੇ ਪਾਸ ਇੱਕ ਫਕੀਰ ਆਣ ਬੈਠਾ ਹੈ, ਉਸ ਨੂੰ ਭੋਜਨ ਨਹੀਂ ਆਇਆ। ਮਹੰਤ ਨੇ ਕਿਹਾ, ਇਸ ਨੇ ਕੋਈ ਅਵਗਿਆ ਕੀਤੀ ਹੋਵੇਗੀ, ਤੁਸੀਂ ਮਨ ਵਿੱਚ ਕੋਈ ਚਿੰਤਾ ਨਾ ਕਰੋ, ਰੋਜੀ ਦੇਣ ਵਾਲਾ ਅਣਜਾਣ ਨਹੀਂ ਹੈ। ਜੋ ਕੁਝ ਤੁਹਾਡੇ ਪਾਸ ਆਇਆ ਹੈ ਤੁਸੀਂ ਛਕੋ, ਜਦ ਉਹ ਆਏਗਾ ਤਾਂ ਉਹ ਛਕ ਲਵੇਗਾ। ਤਾਂ ਸੰਤਾਂ ਨੇ ਆਪਣਾ ਭੋਜਨ ਛਕ ਲਿਆ ਅਤੇ ਜਲਾਲ ਪੀਰ ਸਾਰੀ ਰਾਤ ਭੁੱਖਾ ਹੀ ਪਿਆ ਰਿਹਾ। ਜਲਾਲ ਸੋਚ ਰਿਹਾ ਸੀ ਕਿ ਦਿਨ ਚੜ੍ਹੇ ਇਹਨਾਂ ਤੋਂ ਸਭ ਕੁਝ ਪਾਵਾਂਗਾ, ਪਰ ਸੰਤ ਦਿਨ ਚੜ੍ਹਨ ਤੋਂ ਪਹਿਲਾਂ ਹੀ ਅਲੋਪ ਹੋ ਗਏ। ਪੀਰ ਆਪਣੇ ਆਪ ਨੂੰ ਇਕੱਲਾ ਵੇਖ ਕੇ ਫਿਰ ਸਮੁੰਦਰ ਦੇ ਕਿਨਾਰੇ ਆ ਬੈਠਾ। ਸਮੁੰਦਰ ਵਿੱਚ ਮੀਂਹ ਪੈ ਰਿਹਾ ਸੀ। ਉਸ ਨੂੰ ਵੇਖ ਕੇ ਆਖਣ ਲੱਗਾ, ਹੇ ਖੁਦਾ, ਜਿੱਥੇ ਲੋੜ ਨਹੀਂ ਉੱਥੇ ਤਾਂ ਮੀਂਹ ਪੈ ਰਿਹਾ ਹੈ ਅਤੇ ਜਿੱਥੇ ਲੋਕ ਪਾਣੀ ਦੀ ਬੂੰਦ ਨੂੰ ਤਰਸਦੇ ਹਨ ਉੱਥੇ ਮੀਂਹ ਨਹੀਂ ਪੈਂਦਾ। ਇਹ ਤੇਰੀ ਕੀ ਮਰਿਆਦਾ ਹੈ? ਇਸ ਗੱਲ ਦੇ ਕਹਿਣ ਨਾਲ ਹੀ ਮੀਂਹ ਪੈਣਾ ਬੰਦ ਹੋ ਗਿਆ। ਇਹ ਵੇਖ ਕੇ ਪੀਰ ਬੜਾ ਖੁਸ਼ ਹੋਇਆ ਕਿ ਜਿਵੇਂ ਮੈਂ ਸੋਚੀ ਸੀ ਉਸੇ ਤਰ੍ਹਾਂ ਹੀ ਹੋ ਗਿਆ। ਜਦ ਸੰਧਿਆ ਹੋਈ ਤਾਂ ਪੀਰ ਨੇ ਫੇਰ ਮੰਦਰ ਵਿੱਚ ਆਣ ਕੇ ਵੇਖਿਆ ਕਿ ਸੰਤ ਅੱਗੋਂ ਹੀ ਬੈਠੇ ਹੋਏ ਹਨ ਅਤੇ ਸਮੇਂ ਸਿਰ ਸੰਤਾਂ ਨੂੰ ਫੇਰ ਭੋਜਨ ਦਾ ਥਾਲ ਆਇਆ, ਪਰ ਪੀਰ ਵਾਸਤੇ ਕੁਝ ਨਾ ਆਇਆ। ਸੰਤਾਂ ਨੇ ਫੇਰ ਜਦ ਮਹੰਤ ਪਾਸ ਜਾ ਕੇ ਸਾਰੀ ਗੱਲ ਦੱਸੀ ਤਾਂ ਮਹੰਤ ਨੇ ਕਿਹਾ, ਉਸ ਨੂੰ ਮੇਰੇ ਪਾਸ ਲੈ ਆਓ। ਤਦ ਜਲਾਲ ਪੀਰ ਨੂੰ ਸੰਤ ਆਪਣੇ ਮਹੰਤ ਪਾਸ ਲੈ ਗਿਆ। ਮਹੰਤ ਨੇ ਪੁੱਛਿਆ, ਤੂੰ ਕਿੱਥੋਂ ਆਇਆ ਹੈ ਅਤੇ ਕਿੱਧਰ ਜਾਣਾ ਹੈ? ਤੂੰ ਕਿਹੜਾ ਵੱਡਾ ਪਾਪ ਕੀਤਾ ਹੈ ਜਿਸ ਕਰਕੇ ਤੈਨੂੰ 2 ਦਿਨ ਤੋਂ ਭੋਜਨ ਨਹੀਂ ਮਿਲਿਆ? ਜਲਾਲ ਨੇ ਦੱਸਿਆ, ਮੈਂ ਦੂਰ ਦੇਸ਼ ਤੋਂ ਆਇਆ ਹਾਂ, ਮੈਂ ਕੋਈ ਗੁਨਾਹ ਨਹੀਂ ਕੀਤਾ। ਮਹੰਤ ਨੇ ਫਿਰ ਪੁੱਛਿਆ, ਕੀ ਤੂੰ ਪਹਿਲਾਂ ਵੀ ਕਦੀ ਭੁੱਖਾ ਰਿਹਾ ਹੈ? ਪੀਰ ਨੇ ਕਿਹਾ, ਮੈਂ ਅੱਗੇ ਕਦੀ ਇਸ ਤਰ੍ਹਾਂ ਭੋਜਨ ਤੋਂ ਬਿਨਾਂ ਨਹੀਂ ਰਿਹਾ। ਕੱਲ੍ਹ ਸਮੁੰਦਰ ਕੰਢੇ ਬੈਠ ਕੇ ਇੱਕ ਕੌਤਕ ਵੇਖਿਆ ਸੀ ਕਿ ਜਹਾਜ਼ ਡੁੱਬਣ ਲੱਗਾ ਸੀ। ਉਸ ਵਿੱਚ ਸਵਾਰ ਹੋਏ ਇਸਤਰੀ ਪੁਰਸ਼ਾਂ ਨੇ ਬੜਾ ਚੀਕ ਚਿਹਾੜਾ ਪਾ ਦਿੱਤਾ। ਮੈਂ ਉਹਨਾਂ ਨੂੰ ਦੁਖੀ ਵੇਖ ਕੇ ਕਿਹਾ, ਹੇ ਖੁਦਾ, ਇਹਨਾਂ ਨੂੰ ਬਚਾ ਲੈ, ਤਾਂ ਜਹਾਜ਼ ਡੁੱਬਣ ਤੋਂ ਬਚ ਗਿਆ। ਫਿਰ ਮੈਂ ਦੂਜੇ ਦਿਨ ਸਮੁੰਦਰ ਵਿੱਚ ਮੀਂਹ ਪੈਂਦਾ ਹੋਇਆ ਵੇਖ ਕੇ ਆਖਿਆ, ਹੇ ਖੁਦਾ, ਜਿੱਥੇ ਇਸ ਦੀ ਲੋੜ ਹੈ ਉੱਥੇ ਤੂੰ ਪਾਉਂਦਾ ਨਹੀਂ ਅਤੇ ਇੱਥੇ ਇਸ ਦੀ ਲੋੜ ਨਹੀਂ, ਇੱਥੇ ਤੂੰ ਮੀਂਹ ਪਾਉਂਦਾ ਹੈ। ਇਹ ਤੇਰੇ ਕੀ ਰੰਗ ਹਨ? ਮੇਰੇ ਇਸ ਤਰ੍ਹਾਂ ਕਹਿਣ ਨਾਲ ਹੀ ਵਰਖਾ ਬੰਦ ਹੋ ਗਈ। ਇਹ ਦੋਵੇਂ ਗੱਲਾਂ ਸੁਣ ਕੇ ਮਹੰਤ ਨੇ ਕਿਹਾ, ਤੂੰ ਬੇਮੁਖ ਹੈ, ਜਿਸ ਨੇ ਪਰਮਾਤਮਾ ਦਾ ਭਾਣਾ ਮੋੜਿਆ ਹੈ।
ਤੇਰੇ ਰਹਿਣ ਵਾਸਤੇ ਇੱਥੇ ਥਾਂ ਨਹੀਂ, ਇੱਥੋਂ ਛੇਤੀ ਚਲਿਆ ਜਾ। ਪੀਰ ਨੇ ਕਿਹਾ, ਮਹਾਰਾਜ, ਮੇਰੇ ਪਾਸੋਂ ਕਿਹੜੀ ਅਵਗਿਆ ਹੋ ਗਈ ਹੈ, ਉਹ ਮੈਨੂੰ ਦੱਸ ਦਿਓ। ਮਹੰਤ ਨੇ ਕਿਹਾ, ਤੂੰ ਪਰਮੇਸ਼ਵਰ ਦੇ ਭਾਣੇ ਨੂੰ ਮੋੜ ਕੇ ਮਨ ਵਿੱਚ ਹੰਕਾਰ ਕੀਤਾ ਹੈ ਕਿ ਮੇਰਾ ਕਿਹਾ ਹੁਣ ਚੱਲੇਗਾ। ਤੂੰ ਪਰਮੇਸ਼ਵਰ ਦੀ ਬਰਾਬਰੀ ਦਾ ਦਮ ਭਰਿਆ ਹੈ। ਜਹਾਜ਼ ਉੱਤੇ ਸਵਾਰ ਹੋਏ ਜੀਵਾਂ ਦੇ ਪਾਪਾਂ ਅਨੁਸਾਰ ਪਰਮੇਸ਼ਵਰ ਨੇ ਜੋ ਉਹਨਾਂ ਨੂੰ ਦੁੱਖ ਦੇਣਾ ਸੀ, ਉਹ ਤੂੰ ਦੇਣ ਨਹੀਂ ਦਿੱਤਾ। ਦੂਸਰਾ, ਤੂੰ ਵਰਖਾ ਬੰਦ ਕਰਕੇ ਇਹ ਪਾਪ ਕੀਤਾ ਹੈ ਕਿ ਸਮੁੰਦਰ ਦੇ ਉਹ ਜਾਨਵਰ ਜਿਹੜੇ ਸਮੁੰਦਰ ਦਾ ਖਾਰਾ ਪਾਣੀ ਨਹੀਂ ਪੀਂਦੇ, ਉਹਨਾਂ ਨੇ ਵਰਖਾ ਦਾ ਪਾਣੀ ਪੀ ਕੇ ਤ੍ਰਿਪਤ ਹੋਣਾ ਸੀ, ਪਰ ਤੂੰ ਉਹ ਨਾ ਹੋਣ ਦਿੱਤਾ। ਇਸ ਲਈ ਇਹਨਾਂ ਸਾਰੇ ਦੁੱਖਾਂ ਦਾ ਭਾਰਾ ਤੇਰੇ ਗਲ ਪੈ ਗਿਆ ਹੈ। ਤੂੰ ਪਰਮੇਸ਼ਵਰ ਨੂੰ ਅਣਜਾਣਾ ਸਮਝ ਕੇ ਆਪ ਸਿਆਣਾ ਬਣਿਆ ਹੈ, ਤੂੰ ਬੇਮੁਖ ਹੈ। ਤਾਂ ਪੀਰ ਨੇ ਪੁੱਛਿਆ, ਮਹਾਰਾਜ ਜੀ, ਗੁਰਮੁਖ ਕੌਣ ਹਨ, ਮਨਮੁਖ ਕੌਣ? ਮਹੰਤ ਜੀ ਨੇ ਕਿਹਾ, ਜੋ ਪਰਮੇਸ਼ਵਰ ਦਾ ਭਾਣਾ ਮੰਨਦੇ ਹਨ ਉਹ ਪੁਰਸ਼ ਗੁਰਮੁਖ ਹਨ ਅਤੇ ਜਿਹੜੇ ਭਾਣਾ ਨਹੀਂ ਮੰਨਦੇ ਉਹ ਮਨਮੁਖ, ਜੋ ਕਿ ਬਹੁਤ ਦੁੱਖ ਪਾਉਂਦੇ ਹਨ। ਪੀਰ ਨੇ ਕਿਹਾ, ਬੜਾ ਚੰਗਾ ਹੋਇਆ ਮੈਨੂੰ ਤੁਹਾਡੇ ਪਾਸੋਂ ਗੁਰਮੁਖ ਕੌਣ ਦਾ ਪਤਾ ਲੱਗਿਆ ਅਤੇ ਮੈਨੂੰ ਮੱਕੇ ਜਾਣ ਦੀ ਹੁਣ ਲੋੜ ਨਹੀਂ ਰਹੀ। ਮਹੰਤ ਨੇ ਕਿਹਾ, ਜਿਹੜੇ ਦਰਵੇਸ਼ ਨੇ ਤੈਨੂੰ ਭੇਜਿਆ ਹੈ ਉਹ ਖੁਦਾ ਰੂਪ ਹਨ, ਵਾਪਸ ਜਾ ਕੇ ਉਹਨਾਂ ਦੀ ਸ਼ਰਨ ਫੜ ਲੈ। ਤਾਂ ਪੀਰ ਜਲਾਲ ਉਤੋਂ ਹੀ ਜਹਾਜ਼ ਤੇ ਚੜ੍ਹ ਕੇ ਵਾਪਸ ਗੁਰੂ ਜੀ ਪਾਸ ਆ ਗਿਆ ਅਤੇ ਗੁਰੂ ਜੀ ਨੂੰ ਆਪਣਾ ਸਾਰਾ ਹਾਲ ਸੁਣਾਇਆ ਅਤੇ ਕਿਹਾ ਕਿ ਆਪ ਜੀ ਘਟ ਘਟ ਦੀ ਜਾਣਨਹਾਰ ਹੋ। ਹੁਣ ਪਤਾ ਲੱਗ ਗਿਆ ਹੈ ਕਿ ਜੋ ਪਰਮੇਸ਼ਵਰ ਦਾ ਭਾਣਾ ਮੰਨਦੇ ਹਨ ਉਹ ਗੁਰਮੁਖ ਅਤੇ ਜੋ ਭਾਣਾ ਨਹੀਂ ਮੰਨਦੇ ਉਹ ਮਨਮੁਖ ਹਨ। ਇਸ ਤਰ੍ਹਾਂ ਗੁਰੂ ਜੀ ਨੇ ਪੀਰ ਨੂੰ ਉਪਦੇਸ਼ ਦਿੱਤਾ ਅਤੇ ਅੱਗੇ ਚੱਲ ਪਏ। ਬ੍ਰਹਮ ਬਿੰਦੈ ਤਿਸ ਕਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰੂ ਨਾਉ ਨਾ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰੂ ਮਿਲੈ, ਸੁਖ ਪਾਏ ਜੁਗ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।